ਬੋਲਣਾ ਜੀ ਜਗਤ ਗੁਰੂ ਚੰਦਰ ਭਗਵਾਨ ਕੀ ਜੈ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਭਗਵਾਨ ਸ਼੍ਰੀ ਚੰਦ ਮਹਾਰਾਜ ਜੀ ਦੇ 531ਵੇਂ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਸੋ ਪਰਮਾਤਮਾ ਕਿਰਪਾ ਕਰੇ, ਭਗਵਾਨ ਸ਼੍ਰੀ ਚੰਦ ਮਹਾਰਾਜ ਜੀ ਸਾਰੀ ਸੰਗਤ ਤੇ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਤੇ ਆਪ ਦੀ ਕਿਰਪਾ ਬਣਾਈ ਰੱਖਣ। ਸਮੂਹ ਭੇਖ ਭਗਵਾਨ ਵੱਲੋਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਤੇ ਸਾਡੇ ਬਹੁਤ ਹੀ ਪਿਆਰੇ ਗੌਰਵ ਗਰਗ ਜੀ, ਜੋ ਕਿ ਉਦਾਸੀਨ ਭੇਖ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ, ਪਰਮਾਤਮਾ ਉਹਨਾਂ ਤੇ ਵੀ ਕਿਰਪਾ ਬਣਾਈ ਰੱਖੇ। SANT KI SANGAT channel ਹੈ ਉਹਨਾਂ ਦਾ। ਸੋ ਆਪ ਸਭ ਜਣੇ ਵੱਧ ਤੋਂ ਵੱਧ ਸ਼ੇਅਰ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਜੋ ਕਿ ਆਪਾਂ ਨੂੰ ਉਦਾਸੀਨ ਭੇਖ ਦੀਆਂ, ਬਾਬੇ ਸ਼੍ਰੀ ਚੰਦ ਮਹਾਰਾਜ ਜੀ ਦੀਆਂ ਕਥਾ ਕਹਾਣੀਆਂ, ਵਿਚਾਰਾਂ, ਉਹਨਾਂ ਦੇ ਨਾਮ ਦੀ ਦਾਤ, ਉਹਨਾਂ ਦੇ ਆਪਾਂ ਨੂੰ ਕੀਤੇ ਹੋਏ ਸੰਕਲਪ ਯਾਦ ਰਹਿਣ। ਸੋ ਭਗਵਾਨ ਸ਼੍ਰੀ ਚੰਦ ਮਹਾਰਾਜ ਜੀ ਕਿਰਪਾ ਬਣਾਈ ਰੱਖਣ। ਬਹੁਤ ਬਹੁਤ ਧੰਨਵਾਦ। ਬੋਲਣਾ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ, ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ।